ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਰਾਤ ਪਿੰਡ ਭੱਦਲ ਥੂਹਾ ਨਾਭਾ ਰੋਡ ਤੇ ਭਿਆਨਕ ਹਾਦਸਾ, ਟਰਾਲਾ ਘੋੜਾ ਕੋਲੇ ਦਾ ਭ- ਭਰਿਆ ਹੋਇਆ ਪਲਟ ਗਿਆ ਜੀ। ਜਾਨ ਮਾਲ ਤੋਂ ਜਾਂ ਮਾਲ ਦਾ ਨੁਕਸਾਨ ਜ਼ਰੂਰ ਹੋ ਗਿਆ, ਜਾਨ ਤੋਂ ਬਚਾਅ ਹੋ ਗਿਆ ਜੀ। ਗੱਡੀ ਦਾ ਕਹਿੰਦੇ ਐਕਸਲ ਟੁੱਟਣ ਕਾਰਨ ਇਹ ਟਰਾਲਾ ਪਲਟ ਗਿਆ ਘੋੜਾ। ਤਕਰੀਬਨ ਦਸ ਕੁ ਵਜੇ ਦਾ ਟਾਈਮ ਕਹਿ ਰਹੇ ਨੇ, ਦਸ ਸਵਾ ਦਸ ਦਾ ਟਾਈਮ ਸੀਗਾ। ਇਹਦਾ ਐਕਸਲ ਟੁੱਟ ਗਿਆ ਤੇ ਟਰਾਂਸਫਾਰਮ 'ਚ ਵੱਜਿਆ। ਰਾਤ ਦੇ ਹੀ ਪਿੰਡ ਵਾਸੀ ਪਰੇਸ਼ਾਨ ਨੇ, ਲਾਈਟ ਹੈ ਨਹੀਂ ਰਾਤ ਦੀ। ਉਹ ਗੱਡੀ ਦਾ ਐਕਸਲ ਟੁੱਟ ਗਿਆ ਕਹਿੰਦੇ।
ਆਓ ਦੇਖੋ ਨਾ, ਉਹ ਚਾਸੀ ਟੁੱਟੀ ਆ,
ਬਾਡੀ ਟੁੱਟ ਗਈ,
ਚਾਸੀ ਚਾਸੀ ਵੀ ਟੁੱਟ ਗਈ,
ਚਾਸੀ ਦੇਖ, ਆਹ ਦੇਖ, ਆਹ ਆਹ ਚਾਸੀ ਹੈ ਨਾ ਜਿਹੜੀ, ਆ ਦੇਖ, ਆਹ ਟੁੱਟ
ਚਾਸੀ ਟੁੱਟੀ ਹੈ, ਚਾਸੀ।
ਚਾਸੀ ਟੁੱਟ ਗਈ।
ਗਈ, ਆਹ ਟੁੱਟ ਗਈ।
ਕੋਲੇ ਦਾ ਭਰਿਆ ਹੋਇਆ ਟਰਾਲਾ ਪਿੰਡ ਭੱਦਲ ਥੂਹਾ ਨਾਭਾ ਰੋਡ ਤੇ ਪਲਟਿਆ ਹੋਇਆ ਜੀ ਰਾਤ ਦਾ। ਲਾਈਟ ਕਿੰਨੀ, ਉਹ ਪਿੰਡ ਵਾਸੀ ਪਰੇਸ਼ਾਨ ਨੇ।
ਰੋਟੀ ਵੀ ਔਖੀ ਬਣਾਵਾਂਗੇ।
ਕੋਲੇ ਦਾ ਭਰਿਆ ਹੋਇਆ ਕੋ ਘੋੜਾ ਟਰਾਲਾ ਜੀ, ਘੋੜਾ ਵੀ ਕਹਿੰਦੇ ਨੇ ਇਹਨੂੰ। ਪੀ ਵੀ ਜ਼ੀਰੋ ਤਿੰਨ ਏ ਸੀ ਛਿਹੱਤਰ ਤਿਰਾਸੀ ਨੰਬਰ ਆ ਜੀ ਇਹਦਾ। ਡਰਾਈਵਰ ਦੀ ਬਚਾਅ ਹੋ ਗਿਆ ਜੀ ਕਹਿੰਦੇ, ਹੋਰ ਨਹੀਂ ਕੋਈ ਨੁਕਸਾਨ ਹੋਇਆ, ਜਾਨ ਤੋਂ ਨੁਕਸਾਨ ਤੋਂ ਬਚਦਾ ਜੀ। ਕੋਲੇ ਦਾ ਭਰਿਆ ਹੋਇਆ ਸੀ ਪੂਰਾ, ਆਹ ਟਰਾਂਸਫਾਰਮ ਤੋੜਤਾ। ਗੱਡੀ ਦੀ ਕਹਿੰਦੇ ਚਾਸੀ ਟੁੱਟ ਗਈ, ਜਿਹਦੇ ਕਾਰਨ ਇਹ ਹਾਦਸਾ ਵਾਪਰਿਆ।
ਕਿਵੇਂ ਹੋਇਆ ਤੇਰਾ ਐਕਸੀਡੈਂਟ ਇਹ?
ਤੇ ਚਾਸੀ ਕਰੈਕ ਹੋਣ ਨਾਲ ਹੋਇਆ ਜੀ।
ਕੋਈ ਡੰਗਰ ਬੱਛਾ?
ਕੁਛ ਨਹੀਂ ਸੀਗਾ ਜੀ ਮੂਹਰੇ, ਰਾਤ ਦਸ ਵਜੇ ਦਾ ਟਾਈਮ ਸੀ।
ਅੱਛਾ,
ਚਾਸੀ ਕਰੈਕ ਹੋਈ ਆ, ਸੌਕਰ ਟੁੱਟੇ ਨੇ ਟਾਇਰ, ਉਹਦੇ ਨਾਲ ਹਾਦਸਾ ਹੋਇਆ, ਗੱਡੀ ਖਿੱਚ ਕੇ ਲੈ
ਚਾਸੀ ਟੁੱਟ ਗਈ ਫੇਰ ਤਾਂ ਹੋਣਾ ਹੀ ਆ। ਆਹ ਚਾਸੀ ਟੁੱਟੀ ਹੋਈ ਆ, ਦੀਂਦੀ ਆ।
ਬਾਕੀ ਸਾਹਮਣੇ ਆਈ ਆ।
ਹਾਂ,
ਆਹੀ ਚੀਜ਼ ਆ ਜੀ, ਹੋਰ ਕੁਛ।
ਉਹ ਉਹਦੇ ਟੁੱਟੀ ਪਈ ਆ ਸਾਹਮਣੇ, ਉਹ ਦੀਂਦੀ ਆ, ਵੇਖਦਾ ਸੀ, ਦੋ ਤਾਂ ਪੀਸ ਹੋਏ ਪਏ ਨੇ ਉਹਦੇ।
ਕਿੱਥੋਂ ਆ ਰਹੇ ਸੀ ਤੁਸੀਂ?
ਗੋਬਿੰਦਗੜ੍ਹ ਮੰਡੀ ਤੋਂ ਆ ਰਹੇ ਸੀਗੇ ਜੀ,
ਜਾਣਾ ਕਿੱਥੇ ਸੀਗਾ?
ਬਰਨਾਲੇ।
ਬਰਨਾਲੇ ਜਾਣਾ ਸੀ।
ਬਰਨਾਲੇ ਜਾਣਾ ਸੀਗਾ ਜੀ ਟਰਾਈਡੈਂਟ 'ਚ।
ਕੋਈ ਹੋਰ ਜਾਨ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਹੋਰ ਕੋਈ ਨਹੀਂ ਹੋਇਆ ਜੀ, ਬਚਦਾ।
ਹਾਂਜੀ ਪੰਜਾਬੀ ਹੋਏ ਨਾ ਡਰਾਈਵਰ ਕਹਿ ਰਿਹਾ ਵੀ ਕੋਲੇ ਦਾ ਭਰਿਆ ਟਰੱਕ ਦੀ ਚਾਸੀ ਟੁੱਟਣ ਨਾਲ ਇਹ ਐਕਸੀਡੈਂਟ ਹੋ ਗਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਰਾਤ ਦਸ ਵਜੇ ਦਾ ਟਾਈਮ ਆ, ਪਿੰਡ ਭੱਦਲ ਥੂਹਾ ਨਾਭਾ ਰੋਡ, ਭਿਆਨਕ ਹਾਦਸਾ, ਟਰਾਂਸਫਾਰਮ ਟੁੱਟ ਗਿਆ ਜੀ। ਬਿਜਲੀ ਕਿੰਨੀਓ ਲੋਕ ਪਰੇਸ਼ਾਨ ਨੇ, ਸਾਰੀ ਰਾਤ ਪਰੇਸ਼ਾਨ ਹੈ ਇੰਨੀ ਗਰਮੀ 'ਚ।
ਸਾਰੀ ਰਾਤ ਪਰੇਸ਼ਾਨ।
ਪਿੰਡ ਵਾਸੀਆਂ ਵੱਲੋਂ ਅਪੀਲ ਆ ਬਿਜਲੀ ਵਾਲਿਆਂ ਨੂੰ ਕਿ ਜਲਦ ਤੋਂ ਜਲਦ ਇਹ ਬਿਜਲੀ ਦਾ ਚੱਲਦੀ ਕੀਤੀ ਜਾਵੇ। ਧੰਨਵਾਦ ਜੀ। ਹਾਂਜੀ
ਹਾਂਜੀ, ਅੱਜ ਭੱਦਲ ਸੂਏ ਦੇ ਵਿੱਚ ਅ, ਚੱਕੀ ਦੇ ਨਾਲ ਰਾਤ ਦੇ ਕਿੰਨੇ ਵਜੇ ਦਾ?
ਨੌ ਵਜੇ ਦਾ।
ਰਾਤ ਦੇ ਨੌ ਵਜੇ ਦੇ ਹਾਦਸਾ ਹੋਇਆ, ਬਹੁਤ ਭਿਆਨਕ ਹਾਦਸਾ ਹੋਇਆ। ਟਰੱਕ ਪਲਟ ਗਿਆ ਤੇ ਸਾਡੇ ਪਿੰਡ ਦਾ ਜਿਹੜਾ ਟਰਾਂਸਫਾਰਮਰ ਹੈ ਉਹ ਚਕਨਾਚੂਰ ਕਰਤਾ, ਪਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਸੋ ਸਾਡੀ ਪੂਰੇ ਪਿੰਡ ਦੀ ਬੇਨਤੀ ਹੈ, ਇਹ ਰਾਤ ਬਿਜਲੀ ਤੋਂ ਬਿਨਾਂ ਸਾਰੇ ਲੋਕ ਪਰੇਸ਼ਾਨ ਹੋਏ ਨੇ ਤੇ ਹੁਣ ਬਿਜਲੀ ਬੋਰਡ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ।
ਧੰਨਵਾਦ।
ਧੰਨਵਾਦ ਜੀ।
ਵੀ ਲੈ ਲੈ ਨਾਲੇ ਚਾਹੇ ਚਾਸੀ ਦਾ ਵੀ, ਆ ਚਾਸੀ ਲੈ ਨਾਲ।
ਬਰਨਾਲੇ ਕੋਲੇ
ਇਹ ਨਹੀਂ ਜੀ, ਆ ਸਾਰੀ ਉਹ ਟੁੱਟੀ ਪਈ ਆ ਚਾਸੀ ਤਾਂ, ਆਹ ਦੇਖ ਲੈ। ਇਹ ਤਾਂ ਇਹਨਾਂ ਨੇ ਧਿਆਨ ਨਹੀਂ ਦਿੱਤਾ, ਇਹ ਤਾਂ ਇਹਦੀ ਕਿਸਮਤ ਚਲੋ ਚੰਗੀ ਮਾੜੀ, ਹੁਣ ਤਾਂ ਜੋ ਹੋਣਾ ਸੀ ਹੋ ਗਿਆ। ਜਾਣੀ ਇਹਨਾਂ ਨੇ ਦੇਖਣਾ ਸੀ ਇਹ, ਇਹਨਾਂ ਨੂੰ ਪਤਾ।
ਚਾਸੀ ਟੁੱਟਣ ਨਾਲ ਹੋਇਆ ਜੀ ਨੁਕਸਾਨ ਆ। ਦੇਖੋ ਪਹਿਲਾਂ ਦੀ ਉਹ ਟੁੱਟੀ ਹੋਈ ਆ, ਗੌਰ ਨਹੀਂ ਕੀਤਾ।
ਹਾਂ, ਨਵੀਂ ਟੁੱਟੀ ਆ।
ਆ ਥੋੜੀ ਜਿਹੀ ਜੁੜੀ ਹੋਈ ਸੀ, ਆਹ ਆਹ ਥੋੜੀ ਜਿਹੀ ਜੁੜੀ ਹੋਈ ਸੀ, ਇਹਦੇ ਸਾਰੇ ਹੀ ਕੰਮ ਚੱਲਿਆ ਸੀ, ਸਾਰੀ ਟੁੱਟਣ ਕਾਰਨ।
ਟੁੱਟੀ ਹੋਈ ਆ। ਟੁੱਟੀ ਹੋਈ ਆ। ਸਾਈਡਾਂ ਹੀ ਦੀ ਆ।
ਠੀਕ ਉਹ ਬੱਲੇ ਕਾਲੇ। ਮੈਂ ਤਾਂ ਆਇਆ ਸੀ, ਮੈਂ ਕਿਹਾ ਵੀ ਆਹ ਗੱਡੀ ਵਾਲੇ ਵੀ ਪੁੱਛ ਲਈਏ ਨਾ ਸਾਡੀ ਤਾਂ।